ਦੇਵ ਔਰ ਅਦੇਵ
ਤਰਸਾਏ।
ਦੇਵਤੇ ਵੀ ਔਰ ਅਦੇਵ ਵੀ, ਉਹ ਵੀ ਤਰਸੇ ਡਰੇ ਬੈਠੇ ਨੇ ਵੀ ਕਿਹਦੇ ਹੱਕ 'ਚ ਫੈਸਲਾ ਹੁੰਦਾ ਹੈ। ਕਿ ਉਹ ਦੇਵਤਿਆਂ ਨੂੰ ਔਰ ਦੈਂਤਾਂ ਨੂੰ ਦੋਹਾਂ ਨੂੰ ਚਿੰਤਾ ਹੁੰਦੀ ਹੈ। ਜੇ ਸੱਚ ਜਿੱਤ ਜਵੇ, ਦੇਵ ਔਰ ਅਦੇਵ ਦੋਹਾਂ ਨੂੰ ਫਿਕਰ। ਦੇਵਤਿਆਂ ਨੂੰ ਵੀ ਸਿੱਧੇ ਹੋਣਾ ਪੈਂਦਾ। ਜਿਹੜੇ ਮੰਦਰਾਂ 'ਚ ਨੇ ਲੋਕ ਬੈਠੇ, ਆਪਣੇ ਆਪ ਨੂੰ ਪੁਜਾਰੀ ਸਮਝਦੇ ਨੇ ਜਾਂ ਆਪਣੇ ਆਪ ਨੂੰ ਧਾਰਮਿਕ ਸਮਝਦੇ ਨੇ, ਧਾਰਮਿਕ ਆਗੂ ਸਮਝਦੇ ਨੇ, ਦੇਵਤੇ ਮੰਨੇ ਗਏ ਨੇ, ਦੇਵਤਿਆਂ ਦੀ ਪੂਜਾ ਜੋ ਕਰਦੇ ਨੇ ਉੱਥੇ। ਇਹਨਾਂ 'ਚ ਵੀ ਵਲ ਬਹੁਤ ਹੁੰਦੇ ਨੇ, ਮਨਮਰਜ਼ੀ ਕਰਦੇ ਹੁੰਦੇ ਨੇ। ਮਨਮਰਜ਼ੀ ਜਿੱਥੇ ਹੈ ਉੱਥੇ ਵਲ ਆ ਜਾਂਦੇ ਨੇ। ਮਨਮਰਜ਼ੀ ਉਹ ਵਲ ਹੈ, ਹੋਰ ਵਲ ਕੀ ਹੈ? ਇਹਨਾਂ ਦੇ ਵਲ ਵੀ ਕੱਢ ਦਿੰਦਾ ਉਹ ਸੱਚ। ਸੱਚ ਨਹੀਂ ਵਲ ਰਹਿਣ ਦਿੰਦਾ ਕਿਸੇ ਦੇ, ਸੱਚ ਤਾਂ ਗੱਜ ਕਰ ਦਿੰਦਾ। ਮਨ ਮੇਰਾ ਗੱਜ, ਜੀਭਾ ਮੇਰੀ ਕਾਤੀ। ਜੀਭਾ ਕਾਤੀ ਹੈ ਨਾ, ਜੀਭ ਨਹੀਂ ਰਹਿੰਦੀ, ਉਹ ਤਾਂ ਬਸ ਜੋ ਕੁਛ ਹੈ ਬੋਲ ਦਿੰਦੀ ਹੈ। ਜਿੱਥੇ ਵੀ ਵਲ ਹੁੰਦਾ ਉੱਥੇ ਹੀ ਪੈਂਦੀ ਹੈ ਕਾਤੀ, ਫਿਰ ਵਲ ਨਹੀਂ ਛੱਡਦੀ ਹੈ ਇਹ ਕਿਸੇ 'ਚ। ਅਦੇਵ ਤਾਂ ਵਿਚਾਰੇ, ਚਲੋ ਅਦੇਵ ਤਾਂ ਮੁਨਕਰ ਹੁੰਦੇ ਨੇ, ਉਹਨਾਂ ਨੂੰ ਤਾਂ ਇਹ ਹੁੰਦਾ ਵੀ ਮੁਨਕਰ ਮੰਨਣਾ ਪਊਗਾ। ਓਨੇ ਹੀ ਦੇਵਤੇ ਓਨੇ ਹੀ ਅਦੇਵ, ਦੋ ਹੀ ਡਰਦੇ ਹੁੰਦੇ ਨੇ।
ਦੋਏ ਨਰ।
ਹਾਂ।